ਕਿਉਂ ਮਰ ਜਾਏਗਾ?
ਮੇਰੀ ਤੇਰੀ ਬਿਨਾਂ ਨੀਂਦ ਨਹੀਂ ਆਉਂਦੀ।
ਹਾਏ ਮੇਰੀ ਲੱਤ, ਮੇਰੇ ਬਿਨਾਂ ਨੀਂਦ ਨਹੀਂ ਆਉਂਦੀ ਤੈਨੂੰ?
ਨਹੀਂ।
ਤੇ ਪੁੱਤ, ਫਿਰ ਆਪਾਂ ਪੈਸੇ ਕਿੱਦਾਂ ਕਮਾਵਾਂਗੇ, ਹੈਂ?
ਮੇਰਾ ਆਪਣਾ ਨਾ ਨਾ।
ਫਿਰ ਜੇ ਮੈਂ ਕੰਮ ਨਹੀਂ ਕਰਾਂਗੀ ਤੇ ਫਿਰ ਤੈਨੂੰ ਮੈਂ ਟੋਇਸ ਕਿੱਥੋਂ ਲੈ ਕੇ ਦਊਂਗੀ? ਤੇ ਤੈਨੂੰ ਸੋਹਣੇ ਸੋਹਣੇ ਕੱਪੜੇ ਕਿੱਥੋਂ ਲੈ ਕੇ ਦਊਂਗੀ?
ਮੰਮਾ, ਪਾਪਾ ਕਿੱਥੋਂ ਪਾਏਗਾ?
ਪਾਪਾ ਵੀ ਕਮਾਉਂਦਾ ਪੁੱਤੂ, ਪਰ ਆਪਾਂ ਇੱਥੇ ਰਹਿਣ ਲਈ ਸਾਨੂੰ ਦੋਨਾਂ ਨੂੰ ਕੰਮ ਕਰਨਾ ਪੈਣਾ। ਤੂੰ ਗੁੱਡ ਬੱਚਾ ਨਾ, ਹੁਣ ਤੂੰ ਰਾਤ ਨੂੰ ਅੱਜ ਪਾਪਾ ਕੋਲ ਰਹੀਂ, ਠੀਕ ਆ?
ਨਹੀਂ, ਮੈਂ ਨਹੀਂ ਜਾਣਾ ਪਾਪਾ ਕੋਲ, ਮੈਂ ਤੂੰ ਲਾ ਕੀਤੀ ਜਾਣਾ।
ਕੋਈ ਗੱਲ ਨਹੀਂ, ਪਾਪਾ ਘੁੱਟ ਕੇ ਤੈਨੂੰ ਬਫਾ ਪਾ ਕੇ ਸੌਣਗੇ, ਅੱਛਾ?
ਨਹੀਂ।
ਕਿਉਂ? ਉਂਝ ਤਾਂ ਤੂੰ ਮੰਮਾ ਨਾਲ ਲੜਦੀ ਰਹਿਨੀ ਆ।
ਨਹੀਂ, ਮੈਂ ਤੇ ਤੇਰੇ ਨਾਲ ਹੀ ਸੌਣਾ ਜੱਫੀ ਪਾ ਕੇ।
ਮੇਰਾ ਜੀ ਕਰਨ ਡਿਆ ਮੈਂ ਸ਼ਿਫਟ ਕੈਂਸਲ ਕਰ ਦਾਂ, ਮੈਂ ਨਹੀਂ ਜੇ ਜਾਣਾ।
ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਨਹੀਂ ਰਹਿ ਸਕਦੀ।
ਨਹੀਂ ਰਹਿ ਸਕਦੀ?
ਤੂੰ ਤਾਂ ਮੇਰੇ ਬਿਨਾਂ ਮਰ ਜਾਏਂਗੀ।
ਮੈਂ ਤੇਰੇ ਬਿਨਾਂ ਮਰ ਜੂੰਗੀ? ਚੱਲ ਕੋਈ
ਪਾਪਾ ਪੈਸੇ ਕਿੱਥੋਂ ਕਮਾਉਣਗੇ?
ਤੇ ਫਿਰ ਇਹੀ ਤੇ ਤੈਨੂੰ ਮੈਂ ਕਹਿੰਦੀ ਨਾ, ਕੰਮ ਕਰਨਾ ਪੈਣਾ।
ਚੱਲ ਆ ਜਾ ਮੇਰੇ ਕੋਲ।
ਜਲ ਜਾ ਪਾਪਾ ਕੋਲ ਭੱਜ ਕੇ, ਮੈਂ ਲੇਟ ਹੋਂਦੀ ਆ, ਮੇਰੀ ਸ਼ਿਫਟ ਸਟਾਰਟ ਹੋ ਜਾਣੀ। ਭੱਜ ਜਾ, ਭੱਜ ਜਾ।
ਨਹੀਂ, ਮੈਂ ਨਹੀਂ ਆਣਾ ਪਾਪਾ ਕੋਲ।
ਚੱਲ ਅੱਗੇ, ਮੈਂ ਲੇਟ ਹੋ ਜਾਣਾ।
ਨਹੀਂ, ਪਾਪਾ ਤੇ ਮੇਰੀ ਵੀਡੀਓ ਬਣਾਉਂਦਾ।
ਯੂਨਾਈਟਿਡ ਨਿਊਜ਼ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਇੱਕ ਪੰਜਾਬੀ ਕੁੜੀ ਜੋ ਕਿ ਕੈਨੇਡਾ ਦੇ ਵਿੱਚ ਗਈ ਹੋਈ ਹੈ ਤੇ ਉਸ ਦੀ ਛੋਟੀ ਬੱਚੀ ਉਸ ਨੂੰ ਕੰਮ ਤੇ ਜਾਣ ਤੋਂ ਮਨ੍ਹਾ ਕਰ ਰਹੀ ਹੈ ਕਿ ਉਹ ਘਰ ਦੇ ਵਿੱਚ ਇਕੱਲੀ ਨਹੀਂ ਰਹਿ ਸਕਦੀ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਜਿਹੜੇ ਕੰਮਕਾਰ ਦੇ ਹਾਲਾਤ ਕਾਫੀ ਜ਼ਿਆਦਾ ਮੁਸ਼ਕਲ ਹਨ। ਸੋ ਪਰਿਵਾਰ ਦੇ ਦੋਨਾਂ ਜੀਆਂ ਨੂੰ ਲਗਾਤਾਰ ਸ਼ਿਫਟਾਂ ਲਗਾ ਕੇ ਕੈਨੇਡਾ ਦੇ ਵਿੱਚ ਸਰਵਾਈਵ ਕਰਨਾ ਪੈਂਦਾ ਹੈ। ਸੋ ਇਸੇ ਕਾਰਨ ਜਿਹੜੇ ਸਿਆਣੇ ਕਹਿੰਦੇ ਹਨ ਕਿ ਜੇਕਰ ਪੰਜਾਬ ਦੇ ਵਿੱਚ ਹੀ ਕਿਸੇ ਦਾ ਸਰਦਾ ਹੈ ਤੇ ਉਹ ਕੈਨੇਡਾ ਵਰਗੇ ਦੇਸ਼ ਨੂੰ ਨਾ ਹੀ ਜਾਣ ਤੇ ਚੰਗਾ ਹੈ। ਸੋ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਹੋ ਰਹੀ ਹੈ ਤੇ ਭਾਵੁਕ ਕਰਦੀ ਹੈ ਕਿ ਕੈਨੇਡਾ ਵਰਗੇ ਦੇਸ਼ ਦੇ ਵਿੱਚ ਕਿਵੇਂ ਦਿਨ ਰਾਤ ਕਮਾਈਆਂ ਕਰਕੇ ਗੁਜ਼ਾਰਾ ਕਰਨਾ ਪੈਂਦਾ ਹੈ। ਸੋ ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।